ਹਾਂਜੀ ਪੁੱਤਰ, ਨਵੋਦਿਆ ਦੀ ਤਿਆਰੀ ਕਰਨ ਵਾਲੇ ਪਿਆਰੇ ਪਿਆਰੇ ਬੱਚਿਓ, ਅੱਜ ਆਪਾਂ ਨਵਾਂ ਯੂਨਿਟ ਸਰਲੀਕਰਨ ਤੋਂ ਬਾਅਦ ਗੁਣਨਖੰਡ ਤੇ ਗੁਣਜ ਦਾ ਸ਼ੁਰੂ ਕਰਨ ਲੱਗੇ ਹਾਂ ਬੇਟੇ। ਦੇਖੋ, ਪਹਿਲਾ ਸਵਾਲ ਕੀ ਹੈ? ਜਿਹੜੇ ਗੁੰਜ ਹੁੰਦੇ ਨੇ, ਸਿੱਧੇ ਮਾਇਨਿਆਂ ਦੇ ਵਿੱਚ ਗੁੰਜ ਪਹਾੜੇ ਹੁੰਦੇ ਨੇ, ਗੁਣਨਖੰਡ ਉਹ ਹੁੰਦੇ ਨੇ ਵੀ ਕਿਹੜੇ ਕਿਹੜੇ ਪਹਾੜੇ ਦੇ ਵਿੱਚ ਉਹ ਆਉਂਦਾ ਹੈ। 360 ਦੇ ਪਹਿਲੇ ਅਭਾਜ ਗੁਣਨਖੰਡ ਆਪਾਂ ਪਤਾ ਕਰਨੇ ਆ। ਦੇਖੋ, 360 ਦੇ ਅਭਾਜ ਗੁਣਨਖੰਡ ਪਤਾ ਕਰਨ ਦੇ ਲਈ ਪਹਿਲਾਂ 2 ਤੇ ਕਰੋ ਬੇਟੇ। 2 ਏਕਮ 2, 2 8 16, 0, 18 ਦੂਣਾ 36, ਫਿਰ ਇੱਥੇ 90, ਇੱਥੇ ਆ ਗਿਆ 45 ਦੂਣਾ 90 ਹੁੰਦੇ ਆ ਪੁੱਤ। 2 ਤੇ ਜਾਣਾ ਨਹੀਂ, ਹੁਣ 3 ਤੇ ਜਾਊਗਾ। 15 ਤੀਆ 45, 3 ਤੇ ਫੇਰ ਗਿਆ, 3 5 15। ਹੁਣ ਇਹਨੂੰ 5 ਤੇ ਕਰ ਦੋ, 5 ਏਕਮ 5, ਯਾਨੀ ਕਿ 2 2 2 3 3 5। ਹੁਣ 2 2 2 3 3 5 ਆਪਣੇ ਕੋਲੇ ਸੀ ਆਪਸ਼ਨ ਆਉਂਦੀ ਹੈ। ਸੀ ਆਪਸ਼ਨ ਨੂੰ ਆਪਾਂ ਰਾਈਟ ਆਪਸ਼ਨ ਦੇ ਤੌਰ ਤੇ ਟਿਕ ਕਰ ਦਿੰਨੇ ਆ। 540 ਦੇ ਅੱਗੇ ਅਭਾਜ ਗੁਣਨਖੰਡ ਦੇਖੋ ਜੀ, 540, ਇਹਨੂੰ ਵੀ ਉਦਾਂ ਹੀ ਕਰਨਾ ਹੈ ਪੁੱਤਰ। 2 ਦੂਣੀ 4, 27 ਦੂਣੀ 54 ਹੁੰਦੇ ਆ, ਫਿਰ 2 ਤੇ ਕਰ ਦੋ, 2 ਏਕਮ 2, 2 ਤੀਏ 6, 2 5 10, 3 ਤੇ ਜਾਊਗਾ ਹੁਣ, 3 ਚੌਕੇ 12, 3 5 15, ਹੁਣ ਫੇਰ 3 ਤੇ ਜਾਊਗਾ, 15 ਤੀਆ 45, 3 ਤੇ ਫੇਰ ਜਾਊਗਾ, 3 5 15, ਫਿਰ 5 ਤੇ ਗਿਆ, 5 ਏਕਮ 5। ਦੇਖੋ, 2 2 3 3 3 ਤੇ 5, 2 2 3 3 3 ਤੇ 5 ਆਪਣੇ ਕੋਲੇ ਸੀ ਆਪਸ਼ਨ ਆ। ਸੀ ਆਪਸ਼ਨ ਨੂੰ ਆਪਾਂ ਐਜ਼ ਅ ਰਾਈਟ ਆਪਸ਼ਨ ਟਿਕ ਕਰ ਦਾਂਗੇ। ਇਹ ਨਿਊ ਯੂਨਿਟ ਹੈ ਪੁੱਤਰ, ਜਿਹੜਾ ਕਿ ਨਵੋਦਿਆ ਦੇ ਵਿੱਚ ਇਹਦੇ ਚੋਂ ਵੀ ਸਵਾਲ ਆਉਂਦੇ ਨੇ। ਹਾਂਜੀ, ਅੱਗੇ ਆ ਜਾਓ। ਆਪਣਾ ਸਵਾਲ 9 ਦੇ ਪਹਿਲੇ ਪੰਜ ਗੁੰਜਾਂ ਦਾ ਜੋੜ। ਦੇਖੋ, ਜਾਂ ਤਾਂ ਸਿੱਧਾ ਜਾਂ ਤਾਂ ਇਹਦਾ ਪਹਾੜਾ ਲਿਖ ਲਓ। 1 9 9, 2 9 18, 3 9 27, 4 9 36, 5 9 45। ਇਹਨਾਂ ਦਾ ਜੋੜ ਕਰੋ। ਦੇਖੋ, 6 5 11, 11 ਤੇ 7 18, 18 ਤੇ 10 28, 28 ਤੇ 7 28, 29, 30, 31, 32, 33, 34, 35, 3 4 ਤੇ 3 7, 3 10 ਤੇ 12 ਤੇ 1 13। ਇੱਕ ਤਾਂ ਇਹ ਤਰੀਕਾ ਪੁੱਤਰ। ਇੱਕ ਤਰੀਕਾ ਕੀ ਆ? ਦੇਖੋ, ਇਹਦਾ ਤਰੀਕਾ ਹੈਗਾ ਏ, ਜਿਵੇਂ ਆਪਾਂ ਯਾਨੀ ਕਿ 9 ਦੇ ਪਹਿਲੇ ਪੰਜ ਗੁੰਜਾਂ ਦਾ ਜੋੜ ਪੁੱਛਿਆ ਗਾ। ਦੇਖੋ, ਆਪਾਂ ਲਿਖਾਂਗੇ 9, ਐਨ ਨੂੰ ਆਪਾਂ ਦੇਖੋ n n plus n n plus 1 ਬਟਾ ਆਪਾਂ 2 ਕਰ ਲਾਂਗੇ। ਦੇਖੋ, 9 ਗੁਣਾ ਐਨ ਆਪਣੇ ਕੋਲੇ 5 ਆ, 5 ਲਿਖ ਲਿਆ, ਫਿਰ 5 ਪਲੱਸ 1 ਬਟਾ ਕਿੰਨਾ ਕਰ ਲਿਆ? 2 ਕਰ ਲਿਆ ਬੇਟੇ। 9 ਗੁਣਾ 5 ਗੁਣਾ 5 ਤੇ 1 6 ਬਟਾ 2 ਕਰ ਦੋ, 2 ਤੀਏ 6, 5 ਤੀਏ 15, 15 ਨਾਇਆ 135।
ਦੇਖੋ, ਆਹ ਤਰੀਕਾ ਹੈ ਜਾਂ ਆਹ ਤਰੀਕਾ, ਦੋਨਾਂ ਤਰੀਕਿਆਂ ਦੇ ਵਿੱਚੋਂ ਤੁਸੀਂ ਕਿਸੇ ਵੀ ਤਰੀਕੇ ਨਾਲ ਸਵਾਲ ਨੂੰ ਹੱਲ ਕਰ ਸਕਦੇ ਹੋ। ਇਸੇ ਤਰ੍ਹਾਂ ਹੀ 7 ਦੇ ਪਹਿਲੇ 7 ਗੁਣਜਾਂ ਦਾ ਜੋੜ, 7 ਦਾ ਤੁਸੀਂ 7 ਤੱਕ ਪਹਾੜਾ ਲਿਖ ਕੇ ਉਹਨੂੰ ਕੀ ਕਰ ਲਓ ਪੁੱਤਰ, ਉਹਨੂੰ ਤੁਸੀਂ ਜੋੜ ਲਓ। ਤੇ ਇੱਕ ਤਰੀਕਾ ਇਹ ਆ, ਜਿਵੇਂ 7, ਠੀਕ ਹੈ, 7 ਗੁਣਾ n n plus 1, ਇਹ ਫਾਰਮੂਲਾ ਹੈ ਬੇਟੇ, ਬਟਾ 2। ਦੇਖੋ, 7 ਆ ਗੁਣਾ ਆਪਾਂ n ਆਪਣੇ ਕੋਲੇ 7 ਜਿੰਨੇ ਆਪਾਂ ਮੰਨੇ ਹੋਣ ਉਨੇ ਹੀ 7 ਲਿਖ ਲਿਆ। ਫਿਰ n ਆਪਣੇ ਕੋਲੇ 7 ਦੀ ਪੁੱਛਿਆ, 7 ਲਿਖ ਲਿਆ, ਪਲੱਸ 1 ਬਟਾ 2। ਹਾਂਜੀ, ਹੁਣ ਦੇਖੋ, 7 ਗੁਣਾ 7, ਇਹਦਾ ਮਤਲਬ ਇੱਥੇ ਕੀ ਆ? ਗੁਣਾ ਹੀ ਆ। ਗੁਣਾ 7 ਤੇ 1 8, ਬਟਾ ਕਿੰਨਾ ਆ ਗਿਆ ਬੇਟੇ? 2। 2 ਚੌਕੇ 8, 7 7 49, 49 ਨੂੰ ਕੀਤੀ 4 ਤੇ ਗੁਣਾ, 4 ਨਾਇਆ 36, ਚੌਕਮ ਚੌਕੀ 16, 17, 18 ਤੇ 19, 4 ਨਾਇਆ 36, 3 ਚੌਕਮ ਚੌਕੀ 16, ਹਾਂ, 196 ਉੱਤਰ ਆ ਗਿਆ। ਤੁਸੀਂ ਜੋੜ ਕੇ ਵੀ ਦੇਖੋਗੇ, 7 ਦੇ ਪਹਿਲਾਂ ਦਾ ਪਹਾੜਾ 7 ਤੱਕ ਲਿਖ ਕੇ ਜੋੜ ਕੇ ਦੇਖੋਗੇ ਤਾਂ ਉਹਦਾ ਕਿੰਨਾ ਆਊਗਾ? 196 ਹੀ ਆਨਸਰ ਆਊਗਾ। ਪਹਿਲੀਆਂ 100 ਪ੍ਰਾਕਿਰਤਿਕ ਸੰਖਿਆਵਾਂ ਵਿੱਚ ਕਿੰਨੀਆਂ ਸੰਖਿਆਵਾਂ 2 ਅਤੇ 7 ਦੋਨਾਂ ਦੇ ਗੁਣਜ ਹਨ? ਜਦੋਂ ਇੱਦਾਂ ਦਾ ਸਵਾਲ ਆ ਜਾਏ, 2 ਤੇ 7 ਦੋਨਾਂ ਦਾ ਕੀ ਲੈ ਲਓ? LCM ਲੈ ਲਓ। LCM ਕੀ ਹੁੰਦਾ? ਆਹ ਵਾਲਾ LCM ਹੁੰਦਾ। ਦੇਖੋ, 2 ਏਕਮ 2, 7 ਏਕਮ 7, ਠੀਕ ਹੈ, ਜਾਂਦਾ ਨਹੀਂ ਕਿਉਂਕਿ 2 ਦੇ ਪਹਾੜੇ 7 ਆਉਂਦਾ ਨਹੀਂ। ਫਿਰ 1, 7 ਦੂਣੀ 14 ਆ ਗਿਆ। ਹੁਣ ਦੇਖੋ, 14 ਦਾ ਪਹਾੜਾ ਲਿਖ ਲਓ, 14 ਏਕਮ 14, 14 ਦੂਣਾ 28, 14 ਤੀਆ 42, 14 ਚੌਕ 56, 14 ਪੰਜਾ 70, 14 ਛੇ 84, 14 ਸੱਤਾ 98। 100 ਤੱਕ ਪ੍ਰਕਿਰਤਿਕ ਸੰਖਿਆਵਾਂ ਤੱਕ ਕਿਹਾ ਉਹਨਾਂ ਨੇ, 98 ਤੋਂ ਬਾਅਦ ਗਾਹਾਂ ਵੱਜੂਗਾ, ਆਪਾਂ 100 ਤੱਕ ਹੀ ਕਿਹਾ ਉਹਨਾਂ ਨੇ। ਦੇਖੋ, 1 2 3 4 5 6 7, ਆਪਣੇ ਕੋਲੇ ਡੀ ਆਪਸ਼ਨ ਆ ਗਈ 7। ਹਾਂਜੀ ਪਿਆਰੇ ਬੱਚਿਓ, ਨਵਾਂ ਯੂਨਿਟ ਹੈ ਗੁਣਨਖੰਡ ਤੇ ਗੁਣਜ ਦਾ। ਅੱਜ ਪੰਜ ਸਮ ਕੀਤੇ ਆ ਬੇਟੇ, ਤੁਸੀਂ ਇਹਨਾਂ ਨੂੰ ਖੁਦ ਕਰਕੇ ਦੇਖਣੇ ਆ। ਪਿਆਰੇ ਪਿਆਰੇ ਬੱਚਿਓ, ਵੀਡੀਓ ਦੇਖਣ ਲਈ ਧੰਨਵਾਦ। ਅਗਲੀ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ।